ਕੱਲ ਮਿਤੀ 28 25 ਨੂੰ ਇਨਸਪੈਕਟ ਜਿਸ ਵੀਜ਼ਨ ਐਸ ਐਚਓ थाना ਸਲਾਮਾਬਾਦ ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨ ਕੋਟ ਉਥੇ ਇੱਕ ਨੌਜਵਾਨ ਵਿੱਕੀ ਜਿਹੜਾ ਸਾਨੂੰ ਜਗਤ ਰਮਪੜਾ ਉਹਦਾ ਮਰਡਰ ਉਸੇ ਗਲੀ ਚ ਰਹਿੰਦੇ ਨਿਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨਾਂ ਨੇ ਕਰ ਦਿੱਤਾ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੀ ਪਈ ਹੈ ਜਿੱਤੇ ਤੁਰੰਤ ਕਾਰਵਾਈ ਕਰਦੇ ਹ ਇਨਸਪੈਕਟ ਜਿਸ ਵੀ ਸਿੰਘ ਨੇ ਸਮੇਤ ਫੋਰਸ ਉੱਤੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਾ ਉਲੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਲੈ ਕੇ ਇਸ ਤਰ੍ਹਾਂ ਕਿ ਕੇਸ ਰਜਿਸਟਰ 1233/25 ਅੰਡਰ ਸੈਕਸ਼ਨ 3 ਬੀ ਐਨ ਐਸ ਜਿਹੜਾ ਕੇਸ ਰਜਿਸਟਰ ਕਰਕੇ ਜਿਹੜੀ ਕਾਰਵਾਈ ਅਮਲ ਚ ਲੈਂਦੀ ਤੇ ਮੌਕੇ ਤੇ ਜਿਹੜੀ ਕਾਰਵਾਈ ਕਰਦੇ ਆ ਫ੍ਰੈਂਸਿਸ ਐਸ ਦੀ ਸਹਾਦਤ ਨਾਲ ਸਾਰੀ ਡੈਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਿਹੜਾ ਮੇਨ ਤੋਸੀ ਸੀਗਾ ਨਿਰਿੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਜਿਹੜਾ ਇਹ ਕਤਲ ਆ ਉਹਦੇ ਨਿਰੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇ ਤਰਚਾਰ ਜਿਹੜਾ ਕ੍ਰਪਾਨ ਸੀਗੀ ਉਹਦੇ ਨਾਲ ਰਲ ਕੇ ਕਾਰ ਦੇ ਵਿੱਚ ਹੀ ਕੀਤਾ ਤੇ ਡੈੱਡ ਵਡੀ ਉਹਨਾਂ ਦੇ ਘਰੀ ਵੇਈ ਜੀ ਤੇ ਜਿਸ ਦੇ ਅਧਾਰ ਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਕ ਖਾਨਾ ਉਹਦੀ ਅਜੇ ਅਰੈਸਟ ਬਾਕੀ ਆ ਜੋ ਘਰੋਂ ਫਰਾਰ ਚੱਲਿਆ ਜਾ ਰਿਹਾ ਉਹਨੂੰ ਤਰ੍ਹਾਂ ਤੋਂ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਦਰ ਦੇ ਚ ਵਜ੍ਹਾ ਨਾਲ ਫਿਲਹਾਲ ਜਿਹੜੀ ਉਹ ਧਿਆਨ ਚਾਹੀ ਹੈ ਉਹ ਇਹ ਹੈ ਕਿ ਜਿਹੜਾ ਇਹ ਮਰਦ ਵਾਲਾ ਵਿਕੀ ਆ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਜਾ ਕੇ ਜਿਹੜਾ ਉਹਦਾ ਤੇਜ਼ ਚਾਰ ਚਾਰ ਆ ਰਹਾ ਇਹੜਾ ਕਤਲ ਕਰ ਦਿੱਤਾ ਫਿਰ ਵੀ ਅੱਜ ਇਹਦਾ ਇਹ ਮਾਰ ਹਾਸਲ ਕੀਤਾ ਗਿਆ ਇਹ ਜੋ ਪੂਰੀ ਤਾਂ ਪ੍ਰੋਪਰ ਕੋਸ਼ਿਸ਼ ਕੀਤੀ ਜਾਊਗੀ ਜਿਹੜੇ ਮੌਤੇ ਹਾਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ ਇਹ ਜਿਹੜਾ ਰਿੰਦਾ ਤੋਸੀਬ ਬਖੰਨਾ ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ ਉਹਨੂੰ ਵੀ ਜਲਦੋ ਜਲ ਜਿਹੜਾ ਮਕਦਮਾ ਜੇ ਕੰਸਾਰ ਕੀਤਾ ਗਿਆ